ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜੋ ਇੱਕ ਸੰਨ੍ਹ ਲੱਗੀ, ਕੁਛ ਮੁੰਡੇ, ਇੱਕ ਲੜਕੀ ਜਦੋਂ ਪਾਰਲੀਮੈਂਟ ਦੇ ਵਿੱਚ ਗਏ ਆ, ਉਹਨਾਂ ਨੇ ਕੁਛ ਨਾਅਰੇ ਲਾਏ ਹੈ ਅਤੇ ਉਸ ਨੂੰ ਪਾਰਲੀਮੈਂਟ ਦੀ ਸਿਕਿਉਰਿਟੀ ਦਾ ਦਾ ਦੇ ਵਿੱਚ ਸੰਨ੍ਹ ਲੱਗਣਾ ਬੋਲਿਆ ਜਾਂਦਾ ਹੈ। ਅਤੇ ਉਹਦੇ ਬਾਰੇ 'ਚ ਦੇਸ਼ ਦੇ ਵਿਰੋਧੀ ਧਿਰਾਂ ਦੇ ਜਿਹੜੇ ਐਮ ਪੀਜ਼ ਹੈ, ਉਸੇ ਦਿਨ ਤੋਂ ਹੀ ਮੰਗ ਕਰ ਰਹੇ ਕਿ ਇਹਦੇ ਬਾਰੇ 'ਚ ਕੀ ਘਟਨਾ ਕਿਸ ਤਰ੍ਹਾਂ ਹੈ, ਉਹਦੇ ਬਾਰੇ ਕੀ ਸਮਝਦੀ ਹੈ ਸਰਕਾਰ, ਉਹ ਪਾਰਲੀਮੈਂਟ ਦੇ ਵਿੱਚ ਗ੍ਰਹਿ ਮੰਤਰੀ ਜੀ ਆ ਕੇ ਬਿਆਨ ਦੇਣ। ਗ੍ਰਹਿ ਮੰਤਰੀ ਜੀ ਉੱਥੇ ਤਾਂ ਨਹੀਂ ਬਿਆਨ ਦਿੰਦੇ, ਬਾਹਰ ਬਥੇਰੇ ਬਿਆਨ ਦਿੰਦੇ ਫਿਰਦੇ ਆ। ਇਸੇ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੀ ਉੱਥੇ ਜਾ ਕੇ ਕੋਈ ਬਿਆਨ ਨਹੀਂ ਦਿੰਦੇ, ਬਾਹਰ ਬਹੁਤ ਬਿਆਨ ਦੇ ਰਹੇ ਆ। ਅਤੇ ਇਸ ਦੇ ਵਿੱਚ ਕੱਲ੍ਹ ਪ੍ਰਧਾਨ ਮੰਤਰੀ ਜੀ ਦਾ ਇੱਕ ਬਿਆਨ ਆਇਆ ਕਿ ਵੀ ਅਸੀਂ ਜਿਹੜੀ ਵਿਰੋਧੀ ਧਿਰ ਹੈ, ਉਹ ਪਾਰਲੀਮੈਂਟ ਦੇ ਵਿੱਚ ਜਿਹੜੀ ਇਹ ਸੰਨ੍ਹ ਲੱਗੀ ਹੈ, ਇਸ ਨੂੰ ਜਾਇਜ਼ ਠਹਿਰਾ ਰਹੀ ਹੈ। ਕਿਆ ਬਾਤ ਹੈ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਇੱਕ ਤਾਂ ਤੁਹਾਡੇ ਤੋਂ ਇਹ ਜਿਹੜੀ ਸੁਰੱਖਿਆ ਦੇ ਵਿੱਚ ਕੁਤਾਹੀ ਹੈ, ਤੁਹਾਡੇ ਤੋਂ ਹੋਈ ਹੈ, ਤੁਹਾਡੇ ਐਮ ਪੀ ਨੇ ਪਾਸ ਜਾਰੀ ਕੀਤੇ ਹੈ। ਉਹਨਾਂ ਬੱਚਿਆਂ ਦਾ ਕਾਜ ਜਾਇਜ਼ ਸੀ ਕੀ ਸੀ, ਉਹ ਵੱਖਰਾ ਵਿਸ਼ਾ ਹੈਗਾ, ਪਰ ਪਾਰਲੀਮੈਂਟ ਜਿਹਦੇ ਬਾਰੇ ਤੁਸੀਂ ਕਹਿੰਦੇ ਸੀ ਕਿ ਵੀ ਇਹਦੇ ਚਕਾਚੌਂਧ ਸਿਕਿਉਰਿਟੀ ਦੇ ਅਰੇਂਜਮੈਂਟ ਨੇ, ਕੋਈ ਪਰਿੰਦਾ ਨਹੀਂ ਫਟਕ ਸਕਦਾ, ਜੇ ਇਹ ਕੁਤਾਹੀ ਹੋਈ ਹੈ, ਤੁਸੀਂ ਜਾਣ ਕੇ ਰੱਖੀ ਹੈ ਜਾਂ ਤੁਹਾਡੇ ਤੋਂ ਹੋਈ ਹੈ, ਤੁਹਾਨੂੰ ਲੋਕਾਂ ਤੋਂ, ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਸੀ, ਪਾਰਲੀਮੈਂਟ ਦੇ ਵਿੱਚ ਆ ਕੇ ਗੱਲ ਕਹਿਣੀ ਚਾਹੀਦੀ ਸੀ। ਤੁਸੀਂ ਉਲਟਾ ਕਹਿ ਰਹੇ ਹੋ ਕਿ ਜਿਹੜੀ ਵਿਰੋਧੀ ਧਿਰ ਹੈ ਉਹ ਇਸ ਨੂੰ ਜਾਇਜ਼ ਠਹਿਰਾ ਰਹੀ ਹੈ। ਜਾਇਜ਼ ਠਹਿਰਾਉਂਦੀ ਹੈ ਕਿ ਨਜਾਇਜ਼, ਉਹ ਤਾਂ ਤੁਹਾਡੇ ਤੋਂ ਮੰਗ ਕਰਦੇ ਆ ਕਿ ਬਿਆਨ ਦਿਓ, ਤੁਸੀਂ ਬਿਆਨ ਦੇ ਦਿਓ ਪਾਰਲੀਮੈਂਟ 'ਚ, ਬਾਹਰ ਤੁਸੀਂ ਇਹ ਬਿਆਨ ਦਿੰਦੇ ਹੋ। ਅਸੀਂ ਪ੍ਰਧਾਨ ਮੰਤਰੀ ਦੇ ਇਸ ਬਿਆਨ ਦਾ ਪੂਰਨ ਤੌਰ 'ਤੇ ਨਿਖੇਧੀ ਕਰਦੇ ਹਾਂ ਉਸ ਬਿਆਨ ਦੀ, ਅਤੇ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਐਡੇ ਵੱਡੇ ਅਹੁਦੇ 'ਤੇ ਬੈਠਣ ਵਾਲੇ ਕਿਸੇ ਅਹੁਦੇ ਬੰਦੇ ਨੂੰ ਇਸ ਤਰ੍ਹਾਂ ਦੇ ਝੂਠ ਫਰੇਬ ਚੰਗੇ ਨਹੀਂ ਲੱਗਦੇ, ਅਤੇ ਕੋਈ ਦੇਸ਼ ਦਾ ਪ੍ਰਧਾਨ ਮੰਤਰੀ ਐਡਾ ਫਰੇਬੀ ਹੋਵੇ, ਝੂਠਾ ਹੋਵੇ ਅਤੇ ਇਸ ਤਰ੍ਹਾਂ ਦੀਆਂ ਗੱਲਾਂ ਕਰੇ, ਇਹ ਅਸੀਂ ਉਹਨਾਂ ਦੇ ਇਸ ਬਿਆਨ ਦੀ ਸਖਤ ਨਿੰਦਾ ਕਰਦੇ ਹਾਂ। ਪਰਸੋਂ ਜਿਹੜੇ ਹੈ ਬਾਨਵੇਂ ਮੈਂਬਰ ਪਾਰਲੀਮੈਂਟ ਜਿਹੜੇ ਆ ਦੋਨੇ ਹਾਊਸਾਂ ਦੇ, ਉਹ ਸਸਪੈਂਡ ਕੀਤੇ ਗਏ ਸੀ। ਕੱਲ੍ਹ ਉਣੰਜਾ ਹੋਰ ਕਰ ਦਿੱਤੇ ਗਏ। ਕੁੱਲ ਇੱਕ ਸੌ ਇਕਤਾਲੀ ਐਮ ਪੀ ਹੈ ਜਿਹੜੇ ਉਹ ਸਸਪੈਂਡ ਕਰ ਦਿੱਤੇ ਗਏ ਹੈ ਪਾਰਲੀਮੈਂਟ ਦੇ ਵਿੱਚੋਂ, ਅਤੇ ਲੱਗਦਾ ਇਹ ਹੈ ਕਿ ਸਮੁੱਚੀ ਵਿਰੋਧੀ ਧਿਰ ਨੂੰ ਪਾਰਲੀਮੈਂਟ ਦੇ ਵਿੱਚੋਂ ਗੈਰ ਹਾਜ਼ਰ ਕਰ ਦਿੱਤਾ ਗਿਆ ਆਪਣੇ ਇਹਨਾਂ ਤਾਨਾਸ਼ਾਹੀ ਗੱਲਾਂ ਕਰਕੇ। ਦੂਸਰੇ ਪਾਸੇ ਕੱਲ੍ਹ ਇੰਡੀਆ ਅਲਾਇੰਸ ਦੇ ਦੀਆਂ ਜਿਹੜੀਆਂ ਪਾਰਟੀਜ਼ ਹੈ, ਉਹਨਾਂ ਦੀ ਇੱਕ ਮੀਟਿੰਗ ਹੋਈ।
ਮੀਟਿੰਗ ਬੜੀ ਵਧੀਆ ਰਹੀ। ਉਹਨਾਂ ਦੇ ਵਿੱਚ ਸੀਟ ਸ਼ੇਅਰਿੰਗ ਦਾ ਉਹਨਾਂ ਨੇ ਜਿਹੜਾ ਹੈਗਾ ਫਾਰਮੂਲਾ ਇਹ ਕਰਿਆ ਵੀ ਸੂਬਿਆਂ ਦੇ ਵਿੱਚ ਪਹਿਲਾਂ ਗੱਲਬਾਤ ਹੋਊਗੀ, ਜੇ ਕਿਤੇ ਕੋਈ ਅੜਿੱਕਾ ਪੈਂਦਾ ਹੋਊਗਾ ਕਿਸੇ ਤਰ੍ਹਾਂ ਦਾ ਥੋੜ੍ਹਾ ਬਹੁਤਾ, ਉਹਨੂੰ ਕੇਂਦਰ ਦੇ ਲੈਵਲ 'ਤੇ ਵਿਚਾਰ ਲਿਆ ਜਾਊਗਾ। ਅਤੇ ਦੂਸਰਾ, ਉਸ ਮੀਟਿੰਗ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਕਾਂਗਰਸ ਦੇ ਪ੍ਰਧਾਨ ਸ਼੍ਰੀ ਖੜਗੇ ਜੀ ਨੂੰ ਪ੍ਰਧਾਨ ਮੰਤਰੀ ਦੇ ਉਮੀਦਵਾਰ ਵਜੋਂ ਪੇਸ਼ ਕਰਨ ਦਾ ਸੁਝਾਅ ਦਿੱਤਾ ਅਤੇ ਖੜਗੇ ਜੀ ਨੇ ਬੜੀ ਵਿਨਮਰਤਾ ਨਾਲ ਕਿਹਾ ਕਿ ਓਕੇ, ਪਹਿਲਾਂ ਆਪਾਂ ਚੋਣ ਜਿੱਤੀਏ ਤਾਂ ਸਹੀ, ਪ੍ਰਧਾਨ ਮੰਤਰੀ ਵੀ ਆਪਾਂ ਫੈਸਲਾ ਕਰ ਲਵਾਂਗੇ, ਇਹ ਕੋਈ ਵੱਡਾ ਇਸ਼ੂ ਨਹੀਂ ਗਾ, ਇਸ਼ੂ ਲੋਕਾਂ ਨੂੰ ਆਪਣੇ ਜਿੱਤਣ ਦਾ ਅਤੇ ਮੋਦੀ ਅਤੇ ਬੀਜੇਪੀ ਨੂੰ ਹਰਾਉਣ ਦਾ ਹੈਗਾ। ਸੋ ਇਹ ਇੱਕ ਚੰਗਾ ਸ਼ਗਨ ਹੈ, ਇੱਕ ਵਧੀਆ ਪਾਸੇ ਗੱਲ ਤੁਰੀ ਹੈ। ਅਤੇ ਦੂਜੇ ਬੰਨੇ ਉਹਨਾਂ ਨੇ ਬਾਈ ਤਰੀਕ ਨੂੰ ਸਾਰੇ ਦੇਸ਼ ਦੇ ਵਿੱਚ ਆਹ ਜਿਹੜੇ ਐਮ ਪੀਜ਼ ਨੂੰ ਸਸਪੈਂਡ ਕੀਤਾ ਅਤੇ ਪਾਰਲੀਮੈਂਟ ਵਾਲੀ ਗੱਲ ਸਮੁੱਚੀ ਦੇ ਉੱਤੇ ਦੇਸ਼ ਦੇ ਲੋਕਾਂ ਦੇ ਕੋਲ ਆਪਣੀ ਗੱਲ ਰੱਖਣ ਦਾ ਫੈਸਲਾ ਕੀਤਾ ਹੈ, ਕਿਉਂਕਿ ਇੱਕ ਪਾਰਲੀਮੈਂਟ ਹੈ ਜਿਹਦੇ 'ਚ ਉਹਨਾਂ ਨੂੰ ਕੱਢ ਦਿੱਤਾ ਗਿਆ, ਇੱਕ ਦੇਸ਼ ਦੇ ਲੋਕਾਂ ਦੀ ਪਾਰਲੀਮੈਂਟ ਹੈ, ਉਸ ਲੋਕਾਂ ਦੀ ਪਾਰਲੀਮੈਂਟ 'ਚ ਗੱਲ ਰੱਖਣ ਲਈ ਉਹਨਾਂ ਨੇ ਦੇਸ਼ ਭਰ ਦੇ ਵਿੱਚ ਜਿਹੜੇ ਰੋਸ ਮੁਜ਼ਾਹਰੇ ਹੈ ਉਹ ਕਰਨ ਦਾ ਫੈਸਲਾ ਕੀਤਾ ਹੈ। ਅਸੀਂ ਇਹਨਾਂ ਰੋਸ ਮੁਜ਼ਾਹਰਿਆਂ ਦਾ, ਚਾਹੇ ਸਾਡਾ ਉਹਨਾਂ ਪਾਰਟੀਆਂ ਦੇ ਨਾਲ ਅਲਾਇੰਸ ਦੇ ਵਿੱਚ ਕੋਈ ਜੋ ਗੱਠਜੋੜ ਨਹੀਂ, ਪਰ ਅਸੀਂ ਸਮਝਦੇ ਹਾਂ ਕਿ ਇਹ ਮੁੱਦਾ ਠੀਕ ਹੈ। ਦੇਸ਼ ਦੇ ਵਿੱਚ ਜਿਹੜੀ ਮਾੜੀ ਮੋਟੀ ਜਮਹੂਰੀਅਤ ਹੈ ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਅਸੀਂ ਇਸ ਜਿਹੜੇ ਪ੍ਰੋਟੈਸਟ ਨੇ ਉਹਨਾਂ ਦਾ ਸਮਰਥਨ ਕਰਦੇ ਹਾਂ। ਅਤੇ ਤੀਸਰੀ ਗੱਲ ਜਿਹੜੀ ਹੈ, ਸ਼੍ਰੀ ਐਲ ਕੇ ਅਡਵਾਨੀ ਅਤੇ ਸ਼੍ਰੀ ਮੁਰਲੀ ਮਨੋਹਰ ਜੋਸ਼ੀ, ਜਿਹੜੇ ਅੱਡ ਅੱਡ ਸਮਿਆਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਰਹੇ ਹੈ ਅਤੇ ਵੱਡੇ ਵੱਡੇ ਆਗੂ ਰਹੇ ਹੈ, ਅਤੇ ਅਡਵਾਨੀ ਸਾਹਿਬ ਦੇਸ਼ ਦੇ ਡਿਪਟੀ ਪ੍ਰਧਾਨ ਮੰਤਰੀ ਵੀ ਰਹੇ ਹੈ, ਡਿਪਟੀ ਪ੍ਰਾਈਮ ਮਿਨਿਸਟਰ। ਅਤੇ ਜਦੋਂ ਰਾਮ ਮੰਦਰ ਦੀ ਕੋਈ ਗੱਲ ਚੱਲਦੀ ਸੀ, ਰਥ ਯਾਤਰਾ ਚਲਾਈ ਸੀ ਅਡਵਾਨੀ ਸਾਹਿਬ ਨੇ, ਉਸ ਵਕਤ ਦੇਸ਼ ਦੇ ਇੱਕ ਉੱਘੇ ਫਿਲਮਕਾਰ ਸ਼੍ਰੀ ਆਨੰਦ ਪਟਵਰਧਨ ਜੀ ਨੇ ਇੱਕ ਫਿਲਮ ਬਣਾਈ ਸੀ ਰਾਮ ਕੇ ਨਾਮ। ਉਸ ਫਿਲਮ ਦੇ ਵਿੱਚ ਪੂਰੀ ਕਿੱਸਾ ਦੱਸਿਆ ਹੋਇਆ ਵੀ ਕਿਸ ਤਰ੍ਹਾਂ ਇਹ ਰਾਮ ਜਨਮ ਭੂਮੀ ਦਾ ਕੀ ਹੈ, ਕਿਸ ਤਰ੍ਹਾਂ ਪੂਰੀ ਹਿਸਟਰੀ ਹੈ, ਪੁਰਾਣੇ ਬੰਦਿਆਂ ਦੇ ਵੀ ਉਹਦੇ ਵਿੱਚ ਇੰਟਰਵਿਊਜ਼ ਨੇ ਅਤੇ ਉਸ ਟਾਈਮ ਅਡਵਾਨੀ ਜੀ ਦੇ ਰੋਲ ਨੂੰ ਵੀ ਉਹਦੇ 'ਚ ਦੱਸਿਆ ਹੋਇਆ। ਮੇਰੀ ਬੇਨਤੀ ਹੈ ਕਿ ਤੁਸੀਂ ਉਹ ਫਿਲਮ ਜੇ ਟਾਈਮ ਲੱਗੇ ਤਾਂ ਜ਼ਰੂਰ ਦੇਖ ਲਿਓ, ਰਾਮ ਕੇ ਨਾਮ ਆਨੰਦ ਪਟਵਰਧਨ ਦੀ। ਅਤੇ ਅਡਵਾਨੀ ਸਾਹਿਬ ਨੂੰ ਹੁਣ ਜਦੋਂ ਬਾਈ ਤਰੀਕ ਨੂੰ, ਬਾਈ ਜਨਵਰੀ ਨੂੰ ਰਾਮ ਜਨਮ ਭੂਮੀ ਮੰਦਰ ਦਾ ਜਿਹੜਾ ਉਹਦਾ ਸਾਰਾ ਹੋਣਾ ਹੈਗਾ ਉਦਘਾਟਨ ਵਗੈਰਾ, ਤਾਂ ਉਹਦੇ ਲਈ ਅਡਵਾਨੀ ਸਾਹਿਬ ਅਤੇ ਜੋਸ਼ੀ ਸਾਹਿਬ ਨੂੰ ਉੱਥੋਂ ਦੇ ਜਿਹੜੇ ਮੁੱਖ ਮਹੰਤ ਹੈ ਚੰਪਤ ਰਾਏ, ਜਿਹੜੇ ਜਨਰਲ ਸੈਕਟਰੀ ਹੈ ਉਸ ਟਰੱਸਟ ਦੇ, ਉਹਨਾਂ ਨੇ ਕਹਿ ਦਿੱਤਾ ਸੀਗਾ ਵੀ ਤੁਹਾਡੀ ਸਿਹਤ ਚੰਗੀ ਨਹੀਂ ਤੇ ਤੁਸੀਂ ਨਾ ਆਇਓ, ਮੈਂ ਨਹੀਂ ਚਾਹੁੰਦਾ ਵੀ ਤੁਸੀਂ ਆਓ ਅਤੇ ਐਵੇਂ ਇੱਥੇ ਖੱਜਲ ਖੁਆਰ ਹੋਵੋ। ਅਤੇ ਇਹ ਪ੍ਰੈਸ 'ਚ ਰੌਲਾ ਪੈ ਗਿਆ। ਰੌਲਾ ਪੈਣ ਤੋਂ ਬਾਅਦ ਫਿਰ ਬੀ ਐਚ ਪੀ ਦੇ ਲੀਡਰ ਅਲੋਕ ਕੁਮਾਰ ਅਤੇ ਆਰ ਐਸ ਐਸ ਦੇ ਆਗੂ ਰਾਮ ਲਾਲ ਅਤੇ ਕ੍ਰਿਸ਼ਨ ਗੋਪਾਲ, ਇਹ ਉਹਨਾਂ ਦੋਵਾਂ ਨੂੰ ਮਿਲੇ ਅਤੇ ਜਾ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਜ਼ਰੂਰ ਆਇਓ। ਅਡਵਾਣੀ ਜੀ ਨੇ ਤਾਂ ਮਾੜੀ ਮੋਟੀ ਹਾਂ ਹੂੰ ਕੀਤੀ ਹੈ ਅਤੇ ਮੁਰਲੀ ਮਨੋਹਰ ਜੋਸ਼ੀ ਜੀ ਦਾ ਜਵਾਬ ਜਿਹੜਾ ਹੈ ਵੀ ਇਹ ਸੀਗਾ ਵੀ ਦੇਖੂੰਗਾ ਮੈਂ ਕੀ ਕਰਨਾ। ਸੋ ਇਸ ਤਰ੍ਹਾਂ ਦਾ, ਸੋ ਇਹਦੇ ਤੋਂ ਪਤਾ ਲੱਗਦਾ ਵੀ ਜਿਹੜੀ ਪਾਰਟੀ ਆਪਦੇ ਆਪ ਨੂੰ ਬਹੁਤ ਸੰਸਕਾਰੀ ਮੰਨਦੀ ਹੈ, ਉਸ ਪਾਰਟੀ ਦੇ ਬਜ਼ੁਰਗਾਂ ਨੂੰ ਪਹਿਲਾਂ ਤਾਂ ਵੈਸੇ ਕਿਨਾਰੇ ਲਾਇਆ ਹੋਇਆ ਸੀ, ਹੁਣ ਜਿਹੜੀ ਉਹਨਾਂ ਨੇ ਚੰਗੀ ਜਾਂ ਮਾੜੀ ਜੋ ਵੀ ਲਹਿਰ ਉਹਨਾਂ ਨੇ ਚਲਾਈ ਸੀ, ਉਸ ਲਹਿਰ ਦੇ ਵਿੱਚ ਵੀ ਉਹਨਾਂ ਬੰਦਿਆਂ ਦਾ ਪੱਤਾ ਕੱਟਣ ਦੀਆਂ ਕੋਸ਼ਿਸ਼ਾਂ ਹੋਈਆਂ। ਅਤੇ ਇਹ ਇਸ ਸੰਸਕਾਰੀ ਪਾਰਟੀ ਦੇ ਸੰਸਕਾਰ ਨੇ ਅਤੇ ਅਸੀਂ ਇਹਦਾ ਸਖਤ ਨੋਟਿਸ ਲੈਂਦੇ ਹਾਂ। ਅਸੀਂ ਕੀ ਕਹਿ ਸਕਦੇ ਹਾਂ, ਉਹਨਾਂ ਦੀ ਮਰਜ਼ੀ ਹੈ ਕਿਹਨੂੰ ਕੀ ਕਰਦੇ ਹੈ। ਸੋ ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।